ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਕਿਵੇਂ ਹੋ? ਠੀਕ ਠਾਕ ਹੋ? ਮੇਰੇ ਹੱਥ 'ਚ ਕਿਤਾਬ ਹੈ ਤੇ ਇਹਦਾ ਨਾਮ ਹੈ ਚਾਲੀ ਦਿਨ। ਅਸੀਂ ਛੋਟੇ ਹੁੰਦੇ ਤੋਂ ਲੈ ਕੇ ਵੱਡੇ ਹੋਏ ਹਾਂ ਕਹਾਣੀਆਂ ਸੁਣ ਸੁਣ ਕੇ, ਮਾਂ ਪਿਓ ਤੋਂ, ਦਾਦੇ ਦਾਦੀਆਂ ਤੋਂ, ਨਾਨੇ ਨਾਨੀਆਂ ਤੋਂ। ਸਾਡੇ ਦਿਮਾਗ 'ਚ ਇਮੈਜੀਨੇਸ਼ਨਸ ਨੇ ਛੋਟੇ ਹੁੰਦੇ ਦੀਆਂ ਕਹਾਣੀਆਂ, ਤੇ ਹੁਣ ਸਾਡੇ ਕੋਲੇ ਨਾ ਤਾਂ ਪੇਸ਼ੈਂਸ ਹੈਗਾ ਤੇ ਨਾ ਸਮਾਂ ਹੈਗਾ। ਪਰ ਮੈਂ ਕਹਿੰਦਾ ਕਿ ਜੇ ਆਪਾਂ ਆਪਣੇ ਕਲਚਰ ਨੂੰ ਬਚਾਉਣਾ ਹੈਗਾ, ਆਪਣੇ ਸੱਭਿਆਚਾਰ ਨੂੰ ਬਚਾਉਣਾ ਹੈਗਾ, ਤਾਂ ਪੰਜਾਬੀ ਬੋਲਣੀ ਵੀ ਪੈਣੀ ਆ ਤੇ ਪੰਜਾਬੀ ਸੁਣਨੀ ਵੀ ਪੈਣੀ ਆ। ਇਸੇ ਲਈ ਮੈਂ ਤੁਹਾਡੇ ਲਈ ਕਹਾਣੀਆਂ ਲੈ ਕੇ ਆਇਆ ਤੇ ਆਪਾਂ ਕੀ ਕਰਾਂਗੇ, ਇਹਦਾ ਹਰ ਚੈਪਟਰ ਮੈਂ ਤੁਹਾਨੂੰ ਰੋਜ਼ ਇੱਕ ਵੀਡੀਓ ਅਪਲੋਡ ਕਰਿਆ ਕਰੂੰਗਾ। ਇੰਡੀਆ ਦੇ ਸ਼ਾਮ ਨੂੰ ਪੰਜ ਵਜੇ ਤੁਹਾਨੂੰ ਵੀਡੀਓ ਮਿਲਿਆ ਕਰੂਗਾ। YouTube ਤੇ ਜੇ ਵੀਡੀਓ ਦੇਖਣੀ ਹੈ ਤਾਂ ਰਮਨ ਸਟੋਰੀਜ਼, ਤੇ ਜੇ Facebook ਤੇ ਦੇਖਣੀ ਹੈ ਤਾਂ ਰਮਨ ਆਈਐਲਸ ਹੈ ਜਿਹੜਾ, ਤੁਸੀਂ ਉਹਦੇ ਤੇ ਵੀਡੀਓ ਦੇਖ ਸਕਦੇ ਹੋ। ਇਸ ਕਹਾਣੀ ਦੇ ਵਿੱਚ ਜਿਹੜੇ ਕਿਰਦਾਰ ਹੋਣਗੇ, ਜਿਹੜੇ ਕਰੈਕਟਰ ਹੋਣਗੇ, ਉਹਨਾਂ ਦੇ ਵਿੱਚੋਂ ਸਭ ਤੋਂ ਪਹਿਲੇ ਨੰਬਰ ਤੇ ਆਉਂਦਾ ਕੇਸਰ। ਇਹ ਨਾਮ ਹੈ, ਇਹ ਕੇਸਰ ਇੱਕ ਕਹਾਣੀ ਦਾ ਮੇਨ ਕਿਰਦਾਰ ਹੈਗਾ। ਦੂਜੇ ਨੰਬਰ ਤੇ ਜਿਹੜਾ ਕਰੈਕਟਰ ਹੈ ਉਹ ਹੈ ਫਕੀਰ। ਤੀਜਾ ਕਰੈਕਟਰ ਹੈ ਜੀਤੀ, ਤੇ ਚੌਥਾ ਕਰੈਕਟਰ ਹੈ ਕੇਸਰ ਦੀ ਦਾਦੀ। ਤੇ ਹੋਰ ਇਹਦੇ ਰਾਹ 'ਚ ਸਾਨੂੰ ਬਹੁਤ ਸਾਰੇ ਜਿਹੜੇ ਇਨਸਾਨ ਮਿਲਣਗੇ, ਉਹਨਾਂ ਦੇ ਨਾਲ ਕਹਾਣੀਆਂ ਜੁੜਦੀਆਂ ਹੋਣਗੀਆਂ। ਤੇ ਮੈਂ ਤੁਹਾਨੂੰ ਇਹ ਗੱਲ ਦਾ ਵਾਅਦਾ ਕਰਦਾ ਕਿ ਜਿਵੇਂ ਜਿਵੇਂ ਦਿਨ ਲੰਘਦੇ ਜਾਣਗੇ, ਕਹਾਣੀ ਤੁਸੀਂ ਸੁਣਦੇ ਜਾਓਗੇ, ਤਾਂ ਤੁਹਾਨੂੰ ਨਾ ਆਤਮਿਕ ਸ਼ਾਂਤੀ ਮਿਲਣੀ ਸ਼ੁਰੂ ਹੋ ਜਾਊਗੀ। ਤੁਹਾਡੇ ਦਿਮਾਗ 'ਤੇ ਜਿਹੜਾ ਬੋਝ ਪਿਆ ਹੋਇਆ, ਜਿਹੜਾ ਅਸੀਂ ਆਉਣ ਵਾਲੇ ਕੱਲ੍ਹ ਦੀ ਚਿੰਤਾ ਕਰੀ ਬੈਠੇ ਆ ਨਾ, ਉਹ ਸਾਰੀਆਂ ਚੀਜ਼ਾਂ ਇਹ ਕਹਾਣੀ ਤੁਹਾਡੀਆਂ ਦੂਰ ਕਰੂਗੀ। ਆਓ ਮੈਂ ਤੁਹਾਨੂੰ ਇਹਦਾ ਓਵਰਵਿਊ ਦੱਸਦਾ ਕਿ ਕਹਾਣੀ ਕਿਸ ਤਰੀਕੇ ਨਾਲ ਵਰਕ ਕਰੂਗੀ, ਕਿਵੇਂ ਕਿਵੇਂ ਚੱਲੂਗਾ। ਤਾਂ ਸ਼ੁਰੂ ਹੁੰਦਾ ਹੈਗਾ ਕਿ ਸਰਗੀ ਵੇਲਾ, ਇੱਕ ਸਵੇਰ ਦਾ ਸਮਾਂ ਹੈਗਾ, ਚਾਰ ਕੁ ਵਜੇ ਦਾ ਟਾਈਮ ਹੈਗਾ। ਕੇਸਰ ਸਵੇਰੇ ਸਵੇਰੇ ਸੁੱਤਾ ਪਿਆ ਸੀਗਾ ਤੇ ਉਹਦੀ ਅਚਾਨਕ ਅੱਖ ਖੁੱਲ੍ਹਦੀ ਆ। ਜਦੋਂ ਉਹਦੀ ਅੱਖ ਖੁੱਲ੍ਹੀ ਤਾਂ ਸਾਰੇ ਪਾਸੇ ਸ਼ਾਂਤ ਸੀਗਾ। ਇਹ ਗੱਲਾਂ ਘੱਟੋ ਘੱਟ ਉੱਨੀ ਸੌ ਸੰਤਾਲੀ ਦੇ ਨੇੜੇ ਤੇੜੇ, ਉੱਨੀ ਸੌ ਪੰਜਾਹ ਉਸ ਸਮੇਂ ਦੀਆਂ ਗੱਲਾਂ ਨੇਗੀਆਂ। ਤਾਂ ਜਦੋਂ ਕੇਸਰ ਦੀ ਅੱਖ ਖੁੱਲ੍ਹਦੀ ਆ ਤਾਂ ਉਹਨੇ ਦੇਖਿਆ ਵੀ ਆਸੇ-ਪਾਸੇ ਸ਼ਾਂਤੀ ਹੈ। ਕੇਸਰ ਦੇ ਸਾਹ ਬਹੁਤ ਤੇਜ਼ੀ ਨਾਲ ਚੱਲ ਰਹੇ ਸੀਗੇ। ਮੰਜੇ ਥੱਲੇ ਇੱਕ ਝੋਲਾ ਪਿਆ ਸੀ। ਕੇਸਰ ਨੇ ਉਹ ਝੋਲਾ ਕੱਢਿਆ। ਜਦੋਂ ਉਹਨੇ ਝੋਲੇ ਦੇ ਵਿੱਚੋਂ ਨਾ ਕੱਪੜੇ ਸੀਗੇ ਤੇ ਇੱਕ ਚਿੱਠੀ ਸੀਗੀ। ਕੇਸਰ ਨੇ ਉਹ ਚਿੱਠੀ ਆਪਣੀ ਬੇਬੇ ਦੇ ਲਈ ਲਿਖੀ ਸੀਗੀ। ਤੇ ਬੇਬੇ ਕੌਣ ਹੈ? ਕੇਸਰ ਦੀ ਦਾਦੀ। ਮਤਲਬ ਕੇਸਰ ਨੂੰ ਪਤਾ ਸੀਗਾ ਕਿ ਜਦੋਂ ਸਵੇਰੇ ਸਵੇਰੇ ਦਾਦੀ ਉਹਦੇ ਲਈ ਚਾਹ ਲੈ ਕੇ ਆਊਗੀ ਤਾਂ ਮੈਂ ਤਾਂ ਉੱਥੇ ਹੋਣਾ ਨਹੀਂ, ਮੈਂ ਤਾਂ ਘਰ ਛੱਡ ਕੇ ਜਾ ਰਿਹਾ ਗਾ, ਤਾਂ ਦਾਦੀ ਉਹ ਚਿੱਠੀ ਨੂੰ ਚੱਕੂਗੀ, ਤਾਂ ਉਹ ਦਾਦੀ ਨੂੰ ਪੜ੍ਹਨਾ ਨਹੀਂ ਆਉਂਦਾ ਤਾਂ ਗਵਾਂਢਣ ਤੋਂ ਪੜ੍ਹਾਊਗੀ। ਤੇ ਜਦੋਂ ਦਾਦੀ ਗਵਾਂਢਣ ਤੋਂ ਪੜ੍ਹਾਊਗੀ ਤਾਂ ਚਿੱਠੀ ਦੇ ਵਿੱਚ ਲਿਖਿਆ ਹੋਇਆਗਾ ਕਿ ਮੈਂ ਕੇਸਰ ਘਰ ਨੂੰ ਛੱਡ ਕੇ ਕੁਝ ਦਿਨਾਂ ਦੇ ਲਈ ਜਾ ਰਿਹਾ ਗਾ, ਤਾਂ ਦਾਦੀ ਦੇ ਪੈਰਾਂ 'ਚੋਂ ਮਿੱਟੀ ਨਿਕਲ ਜੂਗੀ। ਕੇਸਰ ਨੂੰ ਇਸ ਗੱਲ ਦੀ ਬਹੁਤ ਚਿੰਤਾ ਹੋਈ, ਪਰ ਕੇਸਰ ਨੇ ਆਪਣਾ ਫੈਸਲਾ ਜਿਹੜਾ ਉਹ ਕਰਿਆ ਹੋਇਆ ਸੀਗਾ। ਦਾਦੀ ਕੇਸਰ ਦਾ ਵਸਾਹ ਇਸ ਕਰਕੇ ਨਹੀਂ ਖਾਂਦੀ ਸੀ, ਉਹ ਕਿਸੇ ਨੇ ਇੱਧਰ ਉੱਧਰ ਨਹੀਂ ਜਾਣ ਦਿੰਦੀ ਸੀ ਕੇਸਰ ਨੂੰ, ਕਿਉਂਕਿ ਪਹਿਲਾਂ ਕੇਸਰ ਦੀ ਮਾਂ ਦੀ ਡੈਥ ਹੋ ਗਈ ਸੀ ਉੱਨੀ ਸੌ ਸੰਤਾਲੀ ਦੇ ਟਾਈਮ, ਤੇ ਉਸ ਤੋਂ ਬਾਅਦ ਕੇਸਰ ਦਾ ਜਿਹੜਾ ਫਾਦਰ ਹੈ, ਜਿਹੜਾ ਉਹਦਾ ਪਿਤਾ, ਉਹ ਬੀਕਾਨੇਰ ਗਿਆ ਸੀਗਾ ਜ਼ਮੀਨ ਖਰੀਦਣ, ਪਰ ਕੇਸਰ ਦਾ ਫਾਦਰ ਕਦੇ ਮੁੜ ਕੇ ਨਹੀਂ ਆਇਆ।
ਮਤਲਬ ਬਹੁਤ ਸਾਰੇ ਲੋਕ ਕਹਿੰਦੇ ਨੇ ਵੀ ਕੇਸਰ ਦੇ ਡੈਡੀ ਨੇ ਉੱਧਰ ਜਾ ਕੇ ਵਿਆਹ ਕਰਵਾ ਲਿਆ ਤੇ ਬਹੁਤ ਸਾਰੇ ਲੋਕ ਕਹਿੰਦੇ ਨੇ ਵੀ ਉਹਨੂੰ ਕਿਸੇ ਨੇ ਮਾਰਤਾ। ਹੁਣ ਮਤਲਬ ਜਿੰਨੇ ਮੂੰਹ ਓਨੀਆਂ ਗੱਲਾਂ। ਤਾਂ ਕੇਸਰ ਨੇ ਆਪਣਾ ਘਰੋਂ ਜਾਣ ਦਾ ਜਿਹੜਾ ਫੈਸਲਾ ਕੀਤਾ, ਕੇਸਰ ਨੇ ਸਿਰਹਾਣੇ ਤੇ ਚਿੱਠੀ ਰੱਖਤੀ ਤੇ ਆਪ ਪੌੜੀਆਂ ਉਤਰਦਾ ਉਤਰਦਾ ਨੀਚੇ ਦਾਦੀ ਦਾ ਮੰਜਾ ਡਾਹਿਆ ਹੋਇਆ ਸੀਗਾ। ਪਹਿਲਾਂ ਦਾਦੀ ਦੇ ਪੈਰੀਂ ਹੱਥ ਲਾਉਣ ਲੱਗਿਆ, ਪਰ ਉਹਨੂੰ ਲੱਗਦਾ ਸੀ ਵੀ ਜੇ ਖੜਕਾ ਹੋ ਗਿਆ, ਦਾਦੀ ਉੱਠ ਗਈ ਤਾਂ ਦਾਦੀ ਨੇ ਜਾਣ ਨਹੀਂ ਦੇਣਾ ਹੈਗਾ। ਤਾਂ ਉਹ ਬਹੁਤ ਆਰਾਮ ਦੇ ਨਾਲ ਘਰੋਂ ਬਾਹਰ ਨਿਕਲਿਆ। ਜਦੋਂ ਬਾਹਰ ਨਿਕਲਿਆ ਤਾਂ ਕੇਸਰ ਨੂੰ ਯਾਦ ਆਇਆ ਵੀ ਹਾਏ, ਜਾਂਦਾ ਜਾਂਦਾ ਜਿਹੜੀਆਂ ਸਾਡੀਆਂ ਕੱਟੀਆਂ ਵੱਛੀਆਂ ਨੇਗੀਆਂ, ਮੈਂ ਇਹਨਾਂ ਨੂੰ ਤਾਂ ਮਿਲ ਜਾਂ, ਸਾਡੇ ਡੰਗਰ ਪਸ਼ੂਆਂ ਨੂੰ ਤਾਂ ਮਿਲ ਜਾਂ। ਤਾਂ ਮਤਲਬ ਅਸੀਂ ਕਹਿੰਦੇ ਨੇ ਵੀ ਅਸੀਂ ਸਾਡਾ ਮੋਹ ਜਾਨਵਰਾਂ ਨਾਲ ਵੀ ਪੈ ਜਾਂਦਾ ਹੁੰਦਾ ਹੈਗਾ। ਇੱਕ ਖਾਨ ਭੈਣੀ ਵਾਲੇ ਦਾ ਗਾਣਾ ਨਹੀਂ ਹੈਗਾ, ਉਹ 'ਚ ਉਹ ਲਿਖਦਾ ਹੈਗਾ, ਕਹਿੰਦਾ ਵੀ ਤੇਰੇ ਲਈ ਵੈਲਿਊ ਹੋਣੀ ਨਹੀਂ ਇਸ ਗੱਲ ਦੀ, ਸਾਡੇ ਕੱਟੀ ਮਰ ਗਈ ਰੋਟੀ ਨਹੀਂ ਪੱਕੀ ਕੱਲ੍ਹ ਦੀ। ਮਤਲਬ ਸਾਡਾ ਤਾਂ ਜਾਨਵਰਾਂ ਦੇ ਨਾਲ ਵੀ ਇੰਨਾ ਮੋਹ ਹੈਗਾ, ਜਿਨ੍ਹਾਂ ਦੇ ਕੱਟੀ ਮਰ ਜਾਂਦੀ ਉਹਨਾਂ ਦੀ ਰੋਟੀ ਵੀ ਨਹੀਂ ਪੱਕਦੀ। ਤਾਂ ਕਹਿਣ ਦਾ ਮਤਲਬ ਜਦੋਂ ਕੇਸਰ ਆਪਣਾ ਘਰ ਛੱਡ ਕੇ ਜਾ ਰਿਹਾ ਸੀਗਾ, ਆਪਣੀ ਦਾਦੀ ਨੂੰ ਛੱਡ ਕੇ ਜਾ ਰਿਹਾ ਸੀਗਾ, ਤਾਂ ਜਾਂਦੇ ਜਾਂਦੇ ਟਾਈਮ ਕੇਸਰ ਨੂੰ ਇਹ ਹੋਇਆ ਵੀ ਕਿਉਂ ਨਾ ਮੈਂ ਆਪਣੇ ਕੱਟੇ ਵੱਛੀਆਂ ਨੇ ਉਹਨਾਂ ਨੂੰ ਮਿਲ ਕੇ ਚੱਲ ਜਾਂ। ਪਰ ਕੇਸਰ ਇਹ ਰਿਸਕ ਨਹੀਂ ਲੈਣਾ ਚਾਹੁੰਦਾ ਸੀ ਵੀ ਜੇ ਕਿਤੇ ਮਿਲਦੇ ਟਾਈਮ ਖੜਕਾ ਹੋ ਗਿਆ, ਦਾਦੀ ਉੱਠ ਗਈ ਫੇਰ। ਜਦੋਂ ਕੇਸਰ ਆਪਣੇ ਘਰ ਤੋਂ ਥੋੜ੍ਹਾ ਜਿਹਾ ਅੱਗੇ ਲੰਘਦਾ ਹੈਗਾ ਤਾਂ ਉਹਨੂੰ ਜੈਲਦਾਰਾਂ ਦੇ ਘਰ ਦੇ ਨਾ ਪੌੜੀ ਦੇ ਵਿੱਚ ਉਹਨੂੰ ਕੋਈ ਖੜ੍ਹਾ ਦਿਖਿਆ, ਉਹਨੂੰ ਕੋਈ ਪਰਛਾਵਾਂ ਦਿਸਿਆ। ਉਹਨੂੰ ਲੱਗਿਆ ਵੀ ਕਿਤੇ ਇਹ ਜੀਤੀ ਤਾਂ ਨਹੀਂ ਹੈਗੀ। ਹੁਣ ਜਿਹੜੀ ਇੱਕ ਜੀਤੀ ਹੈ, ਕੇਸਰ ਉਹਨੂੰ ਬਹੁਤ ਪਿਆਰ ਕਰਦਾ ਹੈਗਾ ਤੇ ਜੀਤੀ ਵੀ ਕੇਸਰ ਨੂੰ ਬਹੁਤ ਪਿਆਰ ਕਰਦੀ ਹੈ। ਪਰ ਕੇਸਰ ਆਪਣਾ ਜਿਹੜਾ ਫੈਸਲਾ ਲੈ ਚੁੱਕਿਆ ਘਰੋਂ ਜਾਣ ਦਾ, ਪਰ ਉੱਥੇ ਉਹਨੇ ਦੇਖਿਆ ਵੀ ਨਹੀਂ, ਜੀਤੀ ਨਹੀਂ ਹੈਗੀ, ਕੋਈ ਨਹੀਂ ਹੈਗਾ। ਤੇ ਕੇਸਰ ਆਪਣੇ ਘਰੋਂ ਆਪਣੇ ਪਿੰਡ ਦੀਆਂ ਗਲੀਆਂ ਚੋਂ ਲੰਘਦਾ ਲੰਘਦਾ ਜਮੀ ਪਿੰਡ ਦੇ ਬਾਹਰ ਤੱਕ ਪਹੁੰਚ ਗਿਆ। ਹੁਣ ਕੇਸਰ ਜਾ ਕਿੱਥੇ ਰਿਹਾ? ਪਹਿਲਾਂ ਕੇਸਰ ਜਾ ਰਿਹਾ ਇੱਕ ਸਾਧੂ ਦੀ ਕੁਟੀਆ ਦੇ ਵਿੱਚ। ਪਿੰਡ ਤੋਂ ਬਾਹਰ ਇੱਕ ਸਾਧੂ ਦੀ ਕੁਟੀ ਹੈਗੀ, ਉੱਥੇ ਕੇਸਰ ਜਾ ਰਿਹਾ। ਉੱਥੇ ਜਾਂਦਾ ਕਿਉਂ ਸੀ ਕੇਸਰ? ਕਿਉਂਕਿ ਜਦੋਂ ਉਹ ਛੋਟਾ ਹੁੰਦਾ ਸੀ ਨਾ, ਤਾਂ ਉਹਦਾ ਡੈਡੀ ਕੇਸਰ ਨੂੰ ਇਸ ਕੁਟੀਆ ਦੇ ਵਿੱਚ ਲੈ ਕੇ ਆਉਂਦਾ ਸੀ। ਜਦੋਂ ਕੇਸਰ ਨੂੰ ਆਪਣੇ ਡੈਡੀ ਦੀ ਯਾਦ ਆਉਂਦੀ ਨਾ, ਕੇਸਰ ਇਸੇ ਕੁਟੀਆ ਦੇ ਵਿੱਚ ਮਤਲਬ ਆ ਜਾਂਦਾ ਤੇ ਬੈਠਾ ਰਹਿੰਦਾ। ਹੁਣ ਕੀ ਹੋਇਆ, ਜਿਹੜਾ ਪਿਛਲਾ ਦਿਨ ਲੰਘਿਆ ਹੈਗਾ, ਕੇਸਰ ਕੁਟੀਆ ਦੇ ਵਿੱਚ ਬੈਠਾ ਸੀਗਾ ਤੇ ਇੱਕ ਸਾਧੂ ਉੱਥੇ ਕੋਈ ਦੋ ਚਾਰ ਦਿਨ ਦੇ ਲਈ ਆਉਂਦਾ, ਕੋਈ ਤਿੰਨ ਚਾਰ ਮਹੀਨੇ ਲਈ ਆਉਂਦਾ। ਉਸ ਕੁਟੀਆ 'ਚ ਕੇਸਰ ਨੂੰ ਇੱਕ ਸਾਧੂ ਮਿਲਿਆ। ਤਾਂ ਕੇਸਰ ਨੇ ਉਸ ਸਾਧੂ ਨੂੰ ਪੁੱਛਿਆ ਵੀ ਤੁਸੀਂ ਕਿੱਥੇ ਜਾ ਰਹੇ ਹੋਗੇ, ਕਿੱਥੇ ਜਾਣਾ ਤੁਹਾਨੇ? ਤਾਂ ਉਸ ਸਾਧੂ ਨੇ ਕਿਹਾ ਵੀ ਭਾਈ ਮੈਂ ਤਾਂ ਚੱਲਿਆ ਬੀਕਾਨੇਰ। ਤਾਂ ਕੇਸਰ ਦੇ ਦਿਮਾਗ 'ਚ ਇੱਕੋ ਲਖਤ ਗੱਲ ਆਈ ਕਿ ਮੇਰਾ ਡੈਡੀ ਵੀ ਬੀਕਾਨੇਰ ਗਿਆ ਸੀਗਾ। ਹੁਣ ਕੇਸਰ ਦਾ ਦਿਲ ਇਹ ਗੱਲ ਨੂੰ ਕਰਦਾ ਹੈ ਕਿ ਉਹਨੇ ਸਾਧੂ ਦੇ ਪੈਰ ਫੜੇ ਵੀ ਤੂੰ ਕਿਵੇਂ ਕਰਕੇ ਮੈਨੂੰ ਬੀਕਾਨੇਰ ਆਪਣੇ ਨਾਲ ਲੈ ਚੱਲ। ਜੇ ਤੂੰ ਮੈਨੂੰ ਬੀਕਾਨੇਰ ਆਪਣੇ ਨਾਲ ਲੈ ਚੱਲੇਗਾ ਨਾ, ਬਸ ਮੇਰੇ ਲਈ ਸਭ ਤੋਂ ਵੱਡੀ ਇਹੀ ਚੀਜ਼ ਹੈ। ਤਾਂ ਸਾਧੂ ਨੇ ਥੋੜ੍ਹਾ ਜਿਹਾ ਟਾਈਮ ਸੋਚਿਆ, ਤਾਂ ਉਹਨੇ ਜਿਹੜਾ ਸਾਧੂ ਮਤਲਬ ਫਕੀਰ, ਫਕੀਰ ਨੇ ਉਹਨੂੰ ਕਿਹਾ ਵੀ ਦੇਖ ਜਵਾਨਾ, ਜੇ ਬੀਕਾਨੇਰ ਜਾਣਾ ਹੈ ਤਾਂ ਚਾਲੀ ਦਿਨ ਲੱਗਣਗੇ, ਚਾਲੀ ਦਿਨਾਂ ਦਾ ਸਫ਼ਰ ਹੈ, ਚੱਲ ਪਏਗਾ? ਤਾਂ ਕੇਸਰ ਨੇ ਉਹਨੂੰ ਫਕੀਰ ਨੂੰ ਹਾਂ ਕਹੀ ਵੀ ਮੈਂ ਤੇਰੇ ਨਾਲ ਚੱਲੂੰਗਾ। ਫਕੀਰ ਕਹਿੰਦਾ ਰਾਸਤੇ 'ਚ ਵੱਧ ਤੋਂ ਵੱਧ ਛੋਲੇ ਮਿਲਣਗੇ ਜਾਂ ਪਾਣੀ ਵੀ ਬੜੀ ਮੁਸ਼ਕਲ ਨਾਲ ਮਿਲੂਗਾ, ਮਤਲਬ ਇਹ ਕੋਈ ਇਹ ਨਹੀਂ ਹੈਗਾ, ਕੋਈ ਐਵੇਂ ਦਾ ਸਫ਼ਰ ਨਹੀਂ ਹੈਗਾ ਵੀ ਜਿਹੜਾ ਤੂੰ ਇਹ ਨੱਚਦਾ ਗਾਉਂਦਾ ਜਾਏਗਾ। ਪਰ ਕੇਸਰ ਨੂੰ ਕੁਛ ਨਹੀਂ ਦਿਖ ਰਿਹਾ ਸੀ ਆਪਣੇ ਪਿਤਾ ਤੋਂ ਸਿਵਾਏ। ਤਾਂ ਕੇਸਰ ਨੇ ਇਹ ਫੈਸਲਾ ਕੀਤਾ ਵੀ ਮੈਂ ਬੀਕਾਨੇਰ ਫਕੀਰ ਨੂੰ ਕਿਹਾ ਵੀ ਮੈਂ ਤੇਰੇ ਨਾਲ ਜਾਊਂਗਾ, ਤਾਂ ਫਕੀਰ ਨੇ ਕਿਹਾ ਵੀ ਕੱਲ੍ਹ ਨੂੰ ਆ ਜਾਈਂ, ਆਪਾਂ ਕੱਲ੍ਹ ਨੂੰ ਚੱਲਾਂਗੇ। ਇਹ ਸਾਰੀ ਚੀਜ਼ ਲਈ ਤਾਂ ਹੀ ਕੇਸਰ ਅੱਧੀ ਰਾਤ ਨੂੰ ਆਪਣੇ ਘਰੋਂ ਨਿਕਲਿਆ, ਝੋਲਾ ਚੱਕਿਆ, ਆਪਣੀ ਦਾਦੀ ਨੂੰ ਬਿਨਾਂ ਦੱਸੇ, ਕਿਉਂਕਿ ਕੇਸਰ ਨੂੰ ਇਹ ਆ ਕਿ ਮੈਂ ਆਪਣੇ ਫਾਦਰ ਨੂੰ, ਆਪਣੇ ਪਿਤਾ ਨੂੰ ਜਦੋਂ ਮੈਂ ਦਾਦੀ ਕੋਲੇ ਵਾਪਸ ਲੈ ਕੇ ਆਊਂਗਾ ਤਾਂ ਦਾਦੀ ਸਾਰੇ ਗੁੱਸੇ ਗਿਲੇ ਭੁੱਲ ਜਾਊਗੀ, ਉਹਨੂੰ ਆਹ ਦੁੱਖ ਹੋਊਗਾ ਮੈਂ ਬਿਨਾਂ ਦੱਸੇ ਘਰੋਂ ਛੱਡ ਕੇ ਆਇਆ, ਸਭ ਕੁਝ ਠੀਕ ਹੋ ਜਾਊਗਾ। ਕੇਸਰ ਹੁਣ ਫਕੀਰ ਦੇ ਕੋਲੇ ਉਹਦੀ ਕੁਟੀਆ ਦੇ ਵਿੱਚ ਪਹੁੰਚ ਚੁੱਕਿਆ ਹੈਗਾ। ਸਵੇਰ ਦਾ ਟਾਈਮ ਹੈ, ਚੰਦਰਮਾ ਹੁਣ ਜਾ ਰਿਹਾ ਹੈਗਾ ਤੇ ਸੂਰਜ ਹੈ ਜਿਹੜਾ ਉਹ ਹੌਲੀ ਹੌਲੀ ਆ ਰਿਹਾ ਹੈਗਾ। ਤਾਂ ਕੇਸਰ ਦਾ ਇਹ ਚਾਲੀ ਦਿਨ ਦਾ ਸਫ਼ਰ ਹੈ ਜਿਹੜਾ ਉਹ ਸ਼ੁਰੂ ਹੋਊਗਾ। ਕੱਲ੍ਹ ਨੂੰ ਪਹਿਲਾ ਦਿਨ ਹੈ, ਆਪਾਂ ਦੇਖਾਂਗੇ ਕਿ ਰਾਸਤੇ ਦੇ ਵਿੱਚ ਕੇਸਰ ਦੇ ਨਾਲ ਕਿਹੜੀਆਂ-ਕਿਹੜੀਆਂ ਚੀਜ਼ਾਂ ਹੋਈਆਂ, ਫਕੀਰ ਦੇ ਨਾਲ ਉਹਨੇ ਕਿਹੜੀਆਂ-ਕਿਹੜੀਆਂ ਗੱਲਾਂ ਕਰੀਆਂ ਤੇ ਫਕੀਰ ਨੇ ਉਹਨੂੰ ਕਿਹੜੀਆਂ-ਕਿਹੜੀਆਂ ਚੀਜ਼ਾਂ ਸਮਝਾਈਆਂ। ਫਿਰ ਦੂਜਾ ਦਿਨ, ਫਿਰ ਤੀਜਾ ਦਿਨ, ਤੇ ਫਿਰ ਇਹ ਬੀਕਾਨੇਰ ਆਪਣੇ ਫਾਦਰ ਨੂੰ ਮਿਲਣ ਦੇ ਲਈ ਉਹਨੂੰ ਚਾਲੀ ਦਿਨ ਦਾ ਸਫ਼ਰ ਹੈ ਜਿਹੜਾ ਉਹ ਤੈਅ ਕਰਨਾ ਪਊਗਾ। ਤੇ ਆਪਾਂ ਇਹ ਸਫ਼ਰ ਦੇ ਦੌਰਾਨ ਇੰਨੀਆਂ ਚੀਜ਼ਾਂ ਸਿੱਖਾਂਗੇ ਜਿਹੜੀਆਂ ਸਾਡੀ ਆਤਮਿਕ ਸ਼ਾਂਤੀ ਦੇ ਲਈ ਬਹੁਤ ਜ਼ਰੂਰੀ ਨੇ, ਜਿਹੜੀ ਸਾਡੀ ਇਸ ਭੱਜ ਰਹੀ ਦੁਨੀਆ, ਸਾਡਾ ਦਿਮਾਗ ਜਿਹੜਾ ਇੱਕ ਥਾਂ 'ਤੇ ਟਿਕਦਾ ਨਹੀਂ ਨਾ, ਇਹਨੂੰ ਸ਼ਾਂਤ ਕਰਨ ਦੇ ਲਈ ਇਹ ਕਹਾਣੀ ਤੁਹਾਡੇ ਲਈ ਬਾ ਕਮਾਲ ਕੰਮ ਕਰੂਗੀ। ਹੁਣ ਤੁਹਾਨੂੰ ਇੱਥੇ ਤੱਕ ਪਤਾ ਲੱਗ ਗਿਆ ਨਾ ਵੀ ਕੇਸਰ ਨੇ ਆਪਣਾ ਘਰ ਛੱਡਤਾ ਆਪਣੇ ਪਿਤਾ ਨੂੰ ਲੱਭਣ ਦੇ ਲਈ, ਉਹ ਫਕੀਰ ਦੇ ਨਾਲ ਜਾ ਰਿਹਾ ਹੈ ਤੇ ਆਪਣੀ ਦਾਦੀ ਨੂੰ ਤੇ ਜੀਤੀ ਨੂੰ ਪਿੱਛੇ ਛੱਡ ਗਿਆ, ਬਿਨਾਂ ਦੱਸੇ ਚੱਲ ਗਿਆ ਤੇ ਹੁਣ ਉਹ ਫਕੀਰ ਦੀ ਕੁਟੀਆ ਤੱਕ ਉੱਥੇ ਪਹੁੰਚ ਗਿਆ। ਤਾਂ ਕੱਲ੍ਹ ਦੀ ਪਹਿਲੇ ਦਿਨ ਦੀ ਕਲਾਸ ਦੇ ਵਿੱਚ ਆਪਾਂ ਇਹ ਦੇਖਾਂਗੇ, ਕਲਾਸ ਤਾਂ ਕੀ ਹੈ, ਚਲੋ ਕਹਾਣੀ ਹੈ, ਮੇਰਾ ਕਲਾਸ ਬੋਲ ਬੋਲ ਕੇ ਐਵੇਂ ਹੋ ਗਿਆ, ਪਰ ਕੱਲ੍ਹ ਨੂੰ ਪਹਿਲਾ ਦਿਨ ਹੋਊਗਾ ਤੇ ਆਪਾਂ ਦੇਖਾਂਗੇ ਕਿ ਫਕੀਰ ਤੇ ਕੇਸਰ ਪਹਿਲੇ ਦਿਨ ਕਿਵੇਂ ਕਿਵੇਂ ਆਪਣਾ ਸਫ਼ਰ ਤੈਅ ਕਰਦੇ ਨੇ, ਉਹ ਰਾਹ 'ਚ ਕਿਵੇਂ ਦੀਆਂ ਗੱਲਾਂ ਕਰਦੇ ਨੇ, ਰਾਤ ਨੂੰ ਕਿੱਥੇ ਸੌਣਗੇ, ਫਿਰ ਦੂਜਾ ਦਿਨ, ਤੇ ਐਵੇਂ ਕਰਦੇ ਕਰਦੇ ਚਾਲੀ ਦਿਨ ਪੂਰੇ ਹੋਣਗੇ। ਤੁਸੀਂ ਇਸ ਕਹਾਣੀ ਦੇ ਨਾਲ ਜੇ ਜੁੜਨਾ ਚਾਹੁੰਦੇ ਹੋ, ਕਮੈਂਟ ਸੈਕਸ਼ਨ 'ਚ ਜ਼ਰੂਰ ਦੱਸਿਓ, ਤੇ ਜਿਹੜੇ ਜਿਹੜੇ ਸੱਜਣ ਮਿੱਤਰ ਨੇ ਇੱਥੇ ਤੱਕ ਕਹਾਣੀ ਸੁਣੀ ਹੈ, ਮੈਂ ਉਹਦਾ ਆਹ ਹੱਥ ਜੋੜ ਕੇ ਧੰਨਵਾਦ ਕਰਦਾ, ਤੇ ਮੈਂ ਚਾਹੁੰਦਾ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ YouTube ਤੇ ਵੀ, Facebook ਤੇ ਵੀ, ਤਾਂ ਕਿ ਆਪਾਂ ਇਸ ਕਹਾਣੀ ਨੂੰ ਹੋਰ ਇੰਟਰਸਟ ਤਰੀਕੇ ਨਾਲ ਮੈਂ ਤੁਹਾਡੇ ਲਈ ਪੇਸ਼ ਕਰਾਂ। ਤੇ ਕੋਈ ਗਲਤੀ ਮਲਤੀ ਹੋਈ ਹੋਵੇ ਮਾਫ ਕਰਿਓ। ਮਿਲਦੇ ਹਾਂ ਕਹਾਣੀ ਦੇ ਕੱਲ੍ਹ ਨੂੰ ਪਹਿਲੇ ਦਿਨ ਦੇ ਵਿੱਚ।